ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਪ੍ਰਵਚਨ ਕਰਦੇ ਹੁੰਦੇ ਸੀ। ਕਹਿੰਦੇ ਸੁਕਰਾਤ ਨੇ ਇੰਨੀ ਬੰਦਗੀ ਕੀਤੀ ਤੇ ਜਦੋਂ ਅਰਦਾਸ ਕਰਨੀ, ਇਹ ਕਹਿਣਾ, ਹੇ ਪਰਮਾਤਮਾ, ਐ ਖੁਦਾ, ਤੂੰ ਮੇਰੇ ਵਿੱਚ ਸਮਾ ਜਾ। ਰੋਜ਼ਾਨਾ ਇਸੇ ਤਰ੍ਹਾਂ ਅਰਦਾਸ ਕਰਨੀ। ਇੱਕ ਦਿਨ ਸਮੁੰਦਰ ਦੇ ਕੰਢੇ ਜਾ ਰਹੇ ਸੀ ਤੇ ਭਗਵਾਨ ਨੇ ਬਾਲਕ ਦਾ, ਬੱਚੇ ਦਾ ਰੂਪ ਧਾਰ ਕੇ ਉੱਥੇ ਖੜ੍ਹ ਗਏ। ਉਹਦੇ ਹੱਥ 'ਚ ਪਿਆਲਾ। ਉਹ ਬੱਚਾ ਇੱਕੋ ਹੀ ਗੱਲ ਕਹਿੰਦਾ, ਐ ਸਮੁੰਦਰ ਦੇਵਤਾ, ਤੂੰ ਮੇਰੇ ਪਿਆਲੇ 'ਚ ਸਮਾ ਜਾ। ਫਿਰ ਬਾਰ-ਬਾਰ ਇੱਕੋ ਹੀ ਗੱਲ ਕਹਿੰਦਾ, ਸਮੁੰਦਰ ਦੇਵਤਾ, ਤੂੰ ਮੇਰੇ ਪਿਆਲੇ 'ਚ ਸਮਾ ਜਾ। ਸੁਕਰਾਤ ਨੇ ਦੇਖਿਆ, ਇਹ ਬੱਚਾ ਬੜਾ ਮੂਰਖ ਆ, ਇਹ ਕਿਹੋ ਜਿਹੀ ਗੱਲ ਕਰਦਾ, ਕਿੱਡਾ ਵੱਡਾ ਸਮੁੰਦਰ ਆ, ਪਿਆਲੇ 'ਚ ਕਿਵੇਂ ਸਮਾਏਗਾ? ਉਹਨੂੰ ਕਹਿਣ ਲੱਗਿਆ, ਪੁੱਤਰ, ਤੂੰ ਬਚਪਨ ਵਾਲੀ ਗੱਲ ਛੱਡ ਦੇ, ਤੂੰ ਮੂਰਖਪੁਣਾ ਕਰਦਾ, ਏਡਾ ਵੱਡਾ ਸਮੁੰਦਰ ਸਾਗਰ ਤੇਰੇ ਪਿਆਲੇ 'ਚ ਕਿਵੇਂ ਸਮਾ ਜਾਏਗਾ? ਕਹਿੰਦੇ, ਫਿਰ ਪਰਮਾਤਮਾ ਖੁਦਾ ਤੁਹਾਡੇ 'ਚ ਕਿੱਦਾਂ ਸਮਾ ਜਾਏਗਾ? ਉਹਨਾਂ ਨੂੰ ਸਮਝ ਲੱਗ ਗਈ, ਇਹ ਪਰਮਾਤਮਾ ਨੇ ਮੈਨੂੰ ਗਿਆਨ ਦਿੱਤਾ। ਅਸੀਂ ਬਾਣੀ ਤਾਂ ਪੜ੍ਹਦੇ ਹਾਂ ਆਪਣੀ ਮਰਜ਼ੀ ਨਾਲ ਨਹੀਂ। ਸਤਿਗੁਰ ਕਹਿੰਦੇ ਨੇ, ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਤੇਰੇ ਇੱਕ ਜਨਮ ਦਾ ਨਹੀਂ, ਕਰੋੜਾਂ ਜਨਮਾਂ ਦੇ ਦੁੱਖ ਕੱਟੇ ਜਾਣਗੇ ਜੇ ਰੱਬ ਦੇ ਪਿਆਰਿਆਂ ਦੇ ਨਾਲ ਮਿਲ ਕੇ ਗਾਵਾਂਗੇ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਇਹ 23 ਰੋਜ਼ਾ ਗੁਰਮਤਿ ਸਮਾਗਮ ਸਤਿਗੁਰ ਦੇ ਗੁਣ ਗਾਉਣ ਲਈ ਆ। ਸਾਡੇ ਵੀ ਇਸ ਜਨਮ ਦੇ ਵੀ, ਅਗਲੇ ਜਨਮ ਦੇ ਵੀ ਕੋਹੜ ਕੱਟੇ ਜਾਣ, ਦੁੱਖ ਕੱਟੇ ਜਾਣ, ਸਾਨੂੰ ਕਿਤੇ ਸੁੱਖ ਮਿਲ ਜੇ। ਬਾਬਾ ਜੀ ਦਾ ਕੋਈ ਆਪਣਾ ਨਿੱਜੀ ਸਵਾਰਥ ਨਹੀਂ, ਇਹ ਸਰਬੱਤ ਦੇ ਭਲੇ ਲਈ ਆ, ਤਾਂ ਕਿ ਸਤਿਗੁਰ ਦੀ ਅਪਾਰ ਬਖਸ਼ਿਸ਼ ਸਾਡੇ ਸਾਰਿਆਂ ਤੇ ਹੋ ਜਾਏ। ਬਾਬਾ ਜੀ ਨੇ ਕੀਰਤਨ ਸ਼ੁਰੂ ਕਰਨਾ, ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ ਜੀ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਨ ਗੁਰਮੁਖ ਪਿਆਰੋ ਤਿੰਨ ਰਹਿ ਗਏ, ਗੱਜ ਕੇ ਜੈਕਾਰਾ ਬੁਲਾਈਏ ਜੀ, ਚੜ੍ਹਦੀ ਕਲਾ ਦਾ ਪ੍ਰਤੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।